ਉਹ ਕੱਲ੍ਹ ਇੱਕ ਬੰਬ ਗਣਾਈ ਜਾਂਦਾ ਸੀ, ਪੰਜਾਹ ਆਏ ਨੇ, ਬੱਤੀ ਚੱਲ ਪਏ ਨੇ, ਅਠਾਰਾਂ ਚੱਲ ਗਏ। ਮੈਂ ਕਿਹਾ ਦਸ ਕਿੱਥੇ ਨੇ ਫਿਰ? ਹੁਣ ਹੁਣ ਵਕੀਲ ਕਰਦਾ ਫਿਰਦਾ। ਯਾਰ ਕਮਾਲ ਹੈ, ਡਰਾਉਂਦੇ ਫਿਰਦੇ ਤੁਸੀਂ ਲੋਕਾਂ ਨੂੰ ਯਾਰ। ਬਹੁਤ ਚੱਲੇ ਸਾਡੇ ਕੋਲੇ, ਏਕੇ ਸੰਤਾਲੀਆਂ ਚੱਲ ਲੀਆਂ, ਬੰਬ ਫਟ ਲਏ, ਬੜਾ ਬੜੇ ਬੁਰੇ ਦਿਨ ਦੇਖ ਲਏ। ਹੁਣ ਪੰਜਾਬ ਨੂੰ ਬਸ ਲੈਣ ਦਿਓ। ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ, ਰਾਜਨੀਤੀ ਮੁੱਦਿਆਂ ਦੀ ਕਰੋ, ਆ ਡਰਾਉਣ ਦੀ, ਦਹਿਸ਼ਤ ਦੀ ਇਹੋ ਜਿਹਾ ਨਾ ਕਰੋ। ਹਰ ਵਕਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ, ਤੜਕੇ ਉੱਠ ਕੇ ਤਿੰਨ ਚਾਰ ਤਾਂ ਉੱਠਣ ਸਾਰ ਹੀ ਟਵੀਟ ਜਿਹਾ ਕਰ ਦਿੰਦੇ ਨੇ, ਮੈਨੂੰ ਗਾਲਾਂ ਕੱਢ ਦਿੰਦੇ ਨੇ। ਮੈਂ ਕਿਹਾ ਚਲ ਕੱਢੀ ਜਾਓ, ਮੈਨੂੰ ਕੀ ਪ੍ਰੋਬਲਮ ਹੈ। ਆਪਣੇ ਤਾਂ ਕਲਚਰ ਹੀ ਇਹ ਹੈ, ਛੋਟੇ ਹੁੰਦੇ ਮਾਂ ਕੁੱਟਣ ਲੱਗ ਜਾਂਦੀ ਹੈ, ਥੋੜ੍ਹਾ ਵੱਡੇ ਹੁੰਦੇ ਬਾਪੂ ਥੱਪੜ ਮਾਰਨ ਲੱਗ ਜਾਂਦਾ, ਸਕੂਲ 'ਚ ਮਾਸਟਰ ਕੁੱਟਣ ਲੱਗ ਜਾਂਦੇ ਨੇ, ਕਾਲਜ 'ਚ ਜਾ ਕੇ ਮੁੰਡਿਆਂ 'ਚ ਆਪਸ 'ਚ ਲੜਾਈ ਹੋ ਜਾਂਦੀ ਹੈ, ਉੱਥੇ ਪੁਲਿਸ ਆ ਜਾਂਦੀ ਹੈ, ਪੁਲਿਸ ਕੁੱਟਣ ਲੱਗ ਜਾਂਦੀ ਹੈ, ਇੰਨੇ ਗਾਂਹ ਵਿਆਹ ਵੂਹ ਹੋ ਜਾਂਦਾ, ਘਰ ਵਾਲੀ ਕੁੱਟਣ ਲੱਗ ਜਾਂਦੀ ਹੈ, ਉਦੋਂ ਗਾਂਹ ਜਵਾਕ ਵੱਡੇ ਹੋ ਜਾਂਦੇ ਨੇ, ਉਹ ਕੁੱਟਣ ਲੱਗ ਜਾਂਦੇ ਨੇ। ਸੋ ਆਮ ਦੋ ਚਾਰ ਥੱਪੜਾਂ ਤੋਂ ਪਤਾ ਮੰਨਦੇ ਹੀ ਨਹੀਂ ਕੁਛ, ਬਸ ਇੱਕ ਹਿੱਸਾ ਹੀ ਹੋ ਗਿਆ ਆਦਤ ਦਾ। ਕੱਢ ਲਓ ਗਾਲਾਂ ਭਰਾਵਾ, ਕੱਢੀ ਜਾਓ, ਹੈ ਨਾ, ਤੁਸੀਂ ਹੋਵੋਗੇ ਵੱਡੇ। ਪਰ ਇੰਨਾ ਕਹਿ, ਪੰਜਾਬ ਨੂੰ ਜਿੱਦੇ ਕਦੇ ਗਾਲ ਕੱਢੀ ਕਿਸੇ ਨੇ, ਜਾਂ ਪੰਜਾਬੀਆਂ ਨੂੰ, ਸਾਢੇ ਤਿੰਨ ਕਰੋੜ ਪੰਜਾਬੀਆਂ ਦੀ ਅਣਖ ਜਾਂ ਆਬਰੂ ਤੇ ਕਿਸੇ ਨੇ ਉਂਗਲ ਉਠਾਈ, ਉਹਨਾਂ ਨੂੰ ਨਹੀਂ ਮੈਂ ਬਾਬਾ ਬਖਸ਼ੂੰਗਾ। ਫਿਰ ਮੈਨੂੰ ਜਿੰਨੀਆਂ ਮਰਜ਼ੀ ਕੱਢ ਲਓ, ਮੈਨੂੰ ਜੋ ਮਰਜ਼ੀ ਮਾੜਾ ਚੰਗਾ ਕਹਿ ਲਓ, ਤੁਹਾਡੀ ਫਰਸਟ੍ਰੇਸ਼ਨ ਹੈ, ਕਿਉਂਕਿ ਸੋਚਿਆ ਨਹੀਂ ਸੀ ਉਹਨਾਂ ਨੇ ਨਾ ਵੀ ਐਂ ਹੋ ਜਾਊਗਾ। ਉਹਨਾਂ ਤਾਂ ਸੋਚਿਆ ਸੀ ਪੰਜ ਸਾਲ ਮੈਂ, ਪੰਜ ਸਾਲ ਤੂੰ, ਕੰਮ ਬਣਿਆ ਪਿਆ, ਕਿਤੇ ਨਹੀਂ ਜਾਂਦੇ, ਲੋਕਾਂ ਦਾ ਕੋਈ ਕੋਈ ਆਪਸ਼ਨ ਹੈ ਨਹੀਂ, ਕੋਈ ਨਹੀਂ ਹੁੰਦਾ। ਉਹਨਾਂ ਨੂੰ ਕਿਹੜਾ ਪਤਾ ਸੀਗਾ ਮਹਿੰਦਰ ਮਾਸਟਰ ਦਾ ਮੁੰਡਾ ਪਿਆ ਹਜੇ। ਸੋ ਇਸ ਕਰਕੇ ਤਰੱਕੀ, ਬਸ ਪੋਜ਼ਿਟਿਵ ਥਿੰਕਿੰਗ, ਨੁਕਸ ਨਹੀਂ ਕੱਢਣੇ। ਉਹ ਤਾਂ ਨੁਕਸ ਹੀ ਕੱਢੀ ਜਾਂਦੇ ਰਹਿੰਦੇ, ਹਰ ਗੱਲ 'ਚ ਨੈਗੇਟਿਵ ਨੇ ਉਹ। ਮਤਲਬ ਇੱਕ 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 ਬੰਦਾ ਸੀਗਾ, ਹਰ ਗੱਲ 'ਚ ਨੁਕਸ ਕੱਢਦਾ ਸੀ ਉਹ, ਹਰ ਗੱਲ 'ਚ ਨੁਕਸ ਕੱਢਦਾ ਸੀ, ਨੈਗੇਟਿਵ ਸੀ। ਉਹਦਾ ਦੋਸਤ ਮਿੱਤਰ ਵੀ ਬਹੁਤ ਦੁਖੀ ਯਾਰ, ਕਹਿੰਦੇ ਕੋਈ ਗੱਲ ਦੀ ਤਾਰੀਫ ਤਾਂ ਕਰੇ ਇਹ। ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ ਐ। ਲੈ ਕਹਿੰਦੇ ਇਹ ਚੋਂ ਨਹੀਂ ਕੱਢ ਸਕਦਾ ਇਹ ਨੁਕਸ। ਉਹਨੂੰ ਬੁਲਾ ਲਿਆ, ਟੋਬੇ ਦੇ ਨੇੜੇ ਲੈ ਗਏ, ਕਹਿੰਦੇ ਤੈਨੂੰ ਚੀਜ਼ ਦਿਖਾਉਣੀ ਅੱਜ, ਅੱਜ ਨੁਕਸ ਕੱਢ ਕੇ ਦਿਖਾਈ। ਕਹਿੰਦਾ ਕੀ ਹੈ? ਉਹਨੇ ਕੁੱਤਾ ਇੱਧਰੋਂ ਛੱਡਤਾ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਜਾ ਕੇ ਨਿਕਲ ਗਿਆ। ਕਹਿੰਦਾ ਕਿਉਂ, ਬਸ ਕੀ ਕਹਿਣਾ ਚਾਹੇਗਾ ਇਹਦੇ ਬਾਰੇ? ਮੈਂ ਸਮਝ ਗਿਆ। ਕਹਿੰਦਾ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕਰਤਾ ਨੁਕਸ ਉਹ ਚੋਂ। ਸੋ ਇਹਨਾਂ ਨੂੰ ਕਹੀ ਜਾਣ ਦਿਓ ਜੋ ਮਰਜ਼ੀ, ਖੁਸ਼ ਰਿਹਾ ਕਰੋ। Laughter is the best medicine, ਠੀਕ ਹੈ। ਐਵੇਂ ਜਬਾੜਿਆਂ ਨੂੰ ਲੋਕ ਲਾ ਰੱਖੇ ਨੇ, ਹੱਸ ਖੇਡ ਲਿਆ ਕਰੋ, ਇਹੀ ਦਿਨ ਨੇ। ਪ੍ਰਮਾਤਮਾ ਨੇ ਇੱਕੋ ਹੀ ਆਪਾਂ ਨੂੰ ਜ਼ਿੰਦਗੀ ਦਿੱਤੀ ਹੈ, ਕਿਸੇ ਦਾ ਹੱਕ ਨਾ ਮਾਰੋ, ਆਪ ਵੀ ਖੁਸ਼ ਰਹੋ, ਦੂਜਿਆਂ ਨੂੰ ਵੀ ਖੁਸ਼ ਰੱਖੋ। ਸੋ ਹੁਣ ਤਾਂ ਆਪਾਂ ਡਾਕਟਰ ਦੀ ਪਰਚੀ ਤੇ ਜੇ ਡਾਕਟਰ ਲਿਖਦਾ ਤਾਂ ਹੱਸਦੇ ਆਂ ਵੀ ਦੁਪਹਿਰੇ ਦੋ ਵਾਰੀ ਹੱਸਣਾ ਹੈ, ਥੋੜੇ ਪਿਛਲੇ ਪੈਰ ਵੀ ਗਰਮ ਪਾਣੀ ਪੀ ਕੇ ਹੱਸਣਾ ਹੈ, ਹੈਨਾ। ਹਾਸੀ ਭੁੱਲ ਗਏ ਯਾਰ ਆਪਾਂ ਤਾਂ। या तो दीवाना हंसे या जिसे तू तौफीक दे, वरना इस दुनिया में आकर मुस्कुराता है कौन। ਟੈਨਸ਼ਨਾਂ ਇੰਨੀਆਂ ਪੈ ਗਈਆਂ, ਪੰਗੇ ਝਮੇਲੇ ਹੀ ਇੰਨੇ ਪੈ ਗਏ, ਕੰਪੀਟੀਸ਼ਨ ਹੀ ਇੰਨੇ ਹੋ ਗਏ। ਮਤਲਬ ਜਿਵੇਂ ਕੁੜੀਆਂ ਕੁੜੀਆਂ ਦੇ ਨਾ ਨੜਿਨਵੇਂ ਪੁਆਇੰਟ ਤਿੰਨ ਨੰਬਰ ਆ ਜਾਣ, ਨੜਿਨਵੇਂ ਪੁਆਇੰਟ ਤਿੰਨ ਪਰਸੈਂਟ ਨੰਬਰ ਆ ਜਾਣ, ਫੇਰ ਵੀ ਖੁਸ਼ ਨਹੀਂ ਹੁੰਦੀਆਂ, ਫੇਰ ਵੀ ਉਹਨੂੰ ਗਾਲਾਂ ਕੱਢਦੀਆਂ ਐਗਜ਼ਾਮੀਨਰ ਨੂੰ, ਕੰਜੂਸ ਮੱਖੀ ਚੂਸ कहीं का, पता नहीं कौन बैठा था, दो नंबर और देता सुनीता से आगे हो जाती।
ਨੜਿਨਵੇਂ ਪੁਆਇੰਟ ਤਿੰਨ ਲੈ ਕੇ ਵੀ ਇੱਧਰ ਦੇਖੋ ਤੁਸੀਂ ਸਾਡੇ ਜਿਗਰੇ, ਦਰਿਆ ਦਿਲ, ਚਾਲੀ ਨੰਬਰ ਵੀ ਆ ਜਾਣ ਸਾਡੇ ਨਾਲ, ਫਿਰ ਵੀ ਦੁਆਵਾਂ ਹੀ ਦਿੰਦਾ। ਤਾਂ ਕੋਈ ਰੱਬ ਦਾ ਬੰਦਾ ਹੀ ਬੈਠਾ ਸੀ ਓਏ, ਤੇਤੀ ਦਾ ਕਰਕੇ ਆਏ ਸੀ, ਸੱਤ ਕਿੱਥੋਂ ਪਾਤੇ ਉਹਨੇ। ਕੋਈ ਗੱਲ ਨਹੀਂ, ਅਗਲੇ ਸਾਲ ਆ ਜਾਣਗੇ ਨੰਬਰ, ਕੋਈ ਗੱਲ ਨਹੀਂ। ਹਰੇਕ ਚੀਜ਼ ਨੰਬਰਾਂ ਨਾਲ ਨਾ ਮਿ- ਮਿੱਥਿਆ ਕਰੋ। ਅੱਜ ਕੱਲ੍ਹ ਸਰਕਾਰੀ ਨੌਕਰੀ ਕੌਣ ਛੱਡਦਾ ਜੀ? ਪਹਿਲੀ ਗੱਲ ਤਾਂ ਮਿਲਦੀ ਨਹੀਂ ਨਾ, ਜੇ ਮਿਲ ਗਈ ਛੱਡਦਾ ਕੌਣ ਹੈ ਜੀ? ਅਸੀਂ ਕਿਹਾ ਵੀ ਨਹੀਂ, ਵੀ ਇਹ ਜ਼ਿੰਮੇਵਾਰੀ ਜਿਹੜੀ ਹੈ ਇਹ ਭਾਵੇਂ ਤੁਸੀਂ ਬਾਅਦ ਚ ਵੀ ਨਿਭਾਉਂਦੇ ਰਹੋ, ਡਾਕਟਰ ਤਾਂ ਬਣ ਹੀ ਗਏ, ਪਰ ਇੱਕ ਵਾਰੀ ਤੁਹਾਨੂੰ ਇੱਧਰ ਆਉਣਾ ਪੈਣਾ, ਕਿਉਂਕਿ ਤੁਹਾਡੇ ਜੋ ਤੁਸੀਂ ਦੱਸੋਗੇ ਗੱਲਾਂ, ਜੋ ਗਰੀਬੀ ਨੂੰ ਤੁਸੀਂ ਐਕਸਪਲੇਨ ਕਰ ਸਕਦੇ ਹੋ, ਹੋਰ ਨਹੀਂ ਕੋਈ ਕਰ ਸਕਦਾ। ਜਿਹਨੇ ਪਿੰਡੇ ਤੇ ਹੰਢਾਈ ਹੋਵੇ ਉਹ ਹੀ ਕਰ ਸਕਦਾ। ਅੱਜ ਵੀ ਅੱਖਾਂ ਦੇ ਆਪਰੇਸ਼ਨ ਦਾ ਸਾਰਾ ਸਮਾਨ ਇਹਨਾਂ ਦੀ ਗੱਡੀ 'ਚ ਹੁੰਦਾ। ਕਈ ਵਾਰੀ ਕਿਤੇ ਰੈਲੀਆਂ ਤੇ ਗਏ ਵੀ ਆਪਰੇਸ਼ਨ ਕਰ ਦਿੰਦੇ ਅੱਜ ਵੀ। ਇਹ ਸੇਵਾ ਭਾਵਨਾ, ਇਹ ਸੇਵਾ ਭਾਵਨਾ। ਸੋ ਸਾਡੇ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਬਹੁਤ ਗਰੀਬੀ 'ਚ ਉੱਠੇ, ਉਹ ਵੀ ਦਿੜਬੇ ਰਿਜ਼ਰਵ ਤੋਂ ਐਮਐਲਏ ਨੇ, ਖਜ਼ਾਨਾ ਉਹਨਾਂ ਦੇ ਹੱਥ 'ਚ ਦੇ ਰੱਖਿਆ। ਚੱਕੋ, ਆਪਾਂ ਬੈਲੈਂਸ ਕਰ ਦਿਓ, ਬੱਚਿਆਂ ਨੂੰ ਮੌਕਾ ਦੇ ਦਿਓ। ਮੈਂ ਨਹੀਂ ਕਹਿੰਦਾ ਕਿ ਕੋਈ ਕਰਜ਼ਾ ਚੜਾ ਕੇ ਮੌਕਾ ਦੇਣਾ। ਆ ਜਿਹੜੇ ਬੱਚੇ ਬੋਲੇ ਸੀ, ਬੜਾ ਅੱਛਾ ਬੋਲੇ ਸੀ, ਤੇ ਤਿੰਨੋਂ ਬੱਚੀਆਂ ਤੇ ਕੌਨਫੀਡੈਂਸ ਦੇਖੋ ਤੁਸੀਂ। ਨਹੀਂ ਤਾਂ ਕਿਤੇ ਆਪਣੇ ਤਾਂ ਆਪਣੇ ਕੀ ਹੈ ਕਲਚਰ 'ਚ, ਦਸਵੀਂ ਕਰਾ ਲਈ, ਚਲੋ ਜੀ ਭੂਆ ਆ ਜਾਂਦੀ ਇੰਨੇ ਚਿਰ ਨੂੰ, ਮੁੰਡੇ ਦੀ ਤਾਂ ਦਸ ਪਾਉਂਦੀ ਹੈ, ਚਲੋ ਜੀ ਦੋ ਸਾਲਾਂ ਨੂੰ ਵਿਆਹ, ਉਹ ਤੋਂ ਬਾਅਦ ਕਬੀਲਦਾਰੀਆਂ 'ਚ ਪੈ ਗਿਆ ਆਰਥਿਕਤਾ ਦਾ ਬੋਝ, ਤੇ ਬਸ ਉੱਥੇ ਹੀ ਫਿਰਦੇ ਰਹੋ। ਸੋ ਖਾਸ ਤੌਰ ਤੇ ਬੱਚਿਆਂ ਨੂੰ ਐਜੂਕੇਸ਼ਨ ਦੇ ਵਿੱਚ ਮੈਂ ਤਾਂ ਬਹੁਤ ਹੱਕ 'ਚ ਇਸ ਗੱਲ ਦੇ ਕਿ ਬੱਚਿਆਂ ਨੂੰ ਬਹੁਤ ਵੱਡੇ ਵੱਡੇ ਮੌਕੇ ਮਿਲਣੇ ਚਾਹੀਦੇ ਨੇ। ਔਰ ਜਾਂ ਇਹ ਦੱਸੋ ਕਿ ਉਹ ਪਰਫਾਰਮ ਨਹੀਂ ਕਰਦੀਆਂ, ਪੜ੍ਹ ਲਓ ਪਿਛਲੇ ਵੀਹ ਸਾਲ ਦਾ ਪੜ੍ਹ ਲਓ ਹਿਸਟਰੀ। ਅੱਠਵੀਂ ਦੇ ਰਿਜ਼ਲਟ ਕੁੜੀਆਂ ਨੇ ਫਿਰ ਮਾਰੀ ਬਾਜੀ, ਦਸਵੀਂ ਦੇ ਰਿਜ਼ਲਟ ਕੁੜੀਆਂ ਅੱਗੇ, ਬਾਰ੍ਹਵੀਂ ਦੇ ਰਿਜ਼ਲਟ ਕੁੜੀਆਂ ਆਈਆਂ ਅੱਵਲ, ਬੀਏ ਦੇ, ਐਮਏ ਦੇ ਸਾਰੇ ਰਿਜ਼ਲਟਾਂ 'ਚ ਕੁੜੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ ਅੱਗੇ ਆਉਂਦੀਆਂ। ਇੱਕ ਅੱਧਾ ਕੋਈ ਆ ਜਾਂਦਾ ਸਾਡੇ ਡਿਪਾਰਟਮੈਂਟ 'ਚੋਂ ਵੀ, ਪਰ ਮੋਸਟਲੀ ਤੁਹਾਡੇ ਕੋਲ ਹੀ ਹੈ ਜੀ, ਇਹ ਡੋਮੀਨੇਸ਼ਨ ਹੈ ਤੁਹਾਡੀ, ਕਿਉਂਕਿ ਪੜ੍ਹਦੀ ਇੰਨਾ ਹੁਣ। ਪਰ ਐਂ ਵੀ ਥੋੜ੍ਹਾ ਜਿਹਾ ਤੁਹਾਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਕੌਨਫੀਡੈਂਸ ਜਿਹੜਾ ਇਹ ਹੁਣ ਕੁੜੀਆਂ ਵਿਚਾਰੀਆਂ ਗਊਆਂ, ਵਿਚਾਰੀਆਂ ਕੁੜੀਆਂ ਚਿੜੀਆਂ, ਇਹ ਚਿੜੀਆਂ ਗਊਆਂ ਦਾ ਜ਼ਮਾਨਾ ਨਹੀਂ, ਸ਼ੇਰਨੀਆਂ ਬਣੋ ਸ਼ੇਰਨੀਆਂ, ਆਪਦੇ ਹੱਕ, ਸੈਲਫ ਡਿਪੈਂਡੈਂਟ ਹੋ ਜਾਓ। ਪਹਿਲਾਂ ਕੀ ਹੁੰਦਾ ਸੀਗਾ, ਫਿਲਮਾਂ 'ਚ ਦੇਖਦੇ ਰਹੇ ਹਾਂ, ਕਾਰਨ ਕੀ ਹੁੰਦਾ ਸੀਗਾ, ਕੋਈ ਲੜਾਈ ਹੋ ਗਈ ਘਰੇ ਹਸਬੈਂਡ ਵਾਈਫ ਦੀ, ਉਹ ਡਰਦੀ ਹੁੰਦੀ ਸੀ ਜੇ ਇਹਨੇ ਮੈਨੂੰ ਘਰੋਂ ਕੱਢਤਾ ਮੈਂ ਜਾਊਂਗੀ ਕਿੱਥੇ, ਮੇਰੇ ਮਾਪੇ ਵੀ ਮੈਨੂੰ ਕਿੰਨੇ ਚਿਰ ਰੱਖ ਲੈਣਗੇ। ਆਪਾਂ ਦੇਖਦੇ ਰਹੇ ਹਾਂ, ਫਿਲਮਾਂ 'ਚ ਵੀ ਦੇਖਦੇ ਰਹੇ ਹਾਂ। ਹੁਣ ਕੀ ਹੈ, ਹੁਣ ਕੁੜੀ ਕੋਲੇ ਵੀ ਦੋ ਲੱਖ ਰੁਪਏ ਦਾ ਪੈਕੇਜ ਹੈ, ਉਹ ਵੀ ਇੰਜੀਨੀਅਰ ਹੈ। ਹੁਣ ਕਿਉਂ ਨਹੀਂ ਕੱਢਦੇ ਘਰੋਂ, ਨਾ ਦੋ ਲੱਖ ਜਾਂਦਾ ਹੈ, ਠੀਕ ਹੈ ਨਾ, ਹੁਣ ਸਾਰਾ ਕੁਝ ਸੈੱਟ ਹੈ।